Religion Outlook.
Sorath ਮਹਿਲਾ ਤੀਜਾ ਘਰ ਪਹਿਲਾ। ਸਤਿਗੁਰ ਸੁਖ ਸਾਗਰ, ਜਗ ਅੰਤਰ ਹੋਰ ਥੈ ਸੁਖ ਨਾਹੀ। ਹਉਮੈ ਜਗਤ ਦੁਖ ਰੋਗ ਵਿਆਪਿਆ, ਮਰ ਜਨਮੈ ਰੋਵੈ ਤਾਹੀ। ਹੇ ਭਾਈ, ਜਗਤ ਦੇ ਵਿੱਚ ਜੇ ਕਿਤੇ ਸਥਾਈ ਸੁੱਖ ਮਿਲਦਾ ਹੈ ਤਾਂ ਉਹ ਮਿਲਦਾ ਹੈ ਗੁਰੂ ਦੀ ਸ਼ਰਨ ਦੇ ਵਿੱਚ, ਕਿਉਂਕਿ ਦੁਨਿਆਵੀ ਚੀਜ਼ਾਂ ਦੇ ਵਿੱਚੋਂ ਮਿਲਿਆ ਹੋਇਆ ਸੁੱਖ, ਮਿਲੀ ਹੋਈ ਖੁਸ਼ੀ ਤੇ ਬਹੁਤ ਹੀ ਥੋੜ੍ਹ ਚਿਰ ਹੀ ਹੁੰਦੀ ਹੈ। ਸਥਾਈ ਸੁੱਖ ਗੁਰੂ ਦੀ ਸ਼ਰਨ ਦੇ ਵਿੱਚੋਂ ਮਿਲਦਾ ਹੈ। ਸਤਿਗੁਰ ਸੁਖ ਸਾਗਰ, ਜੋ ਸਤਿਗੁਰੂ ਹੈ ਉਹ ਸੁੱਖ ਦਾ ਸਮੁੰਦਰ ਹੈ। ਜਗ ਅੰਤਰ ਹੋਰ ਥੈਂ ਸੁੱਖ ਨਾਹੀ, ਗੁਰੂ ਤੋਂ ਬਿਨਾਂ ਕਿਸੇ ਹੋਰ ਥਾਂ ਸੁੱਖ ਨਹੀਂ ਮਿਲਦਾ। ਹਉਮੈ ਜਗਤ ਦੁੱਖ ਰੋਗ ਵਿਆਪਿਆ, ਮਰ ਜਨਮੈ ਰੋਵੈ ਤਾਹੀ। ਜਗਤ ਆਪਣੀ ਹਉਮੈ ਦੇ ਕਾਰਨ ਗੁਰੂ ਤੋਂ ਖੁੰਝ ਕੇ ਦੁੱਖ ਵਿੱਚ, ਰੋਗ ਵਿੱਚ ਗਰਸਿਆ ਰਹਿੰਦਾ ਹੈ, ਮੁੜ ਮੁੜ ਜੰਮਦਾ ਮਰਦਾ ਹੈ, ਧਾਹਾਂ ਮਾਰ ਮਾਰ ਕੇ ਰੋਂਦਾ ਤੇ ਦੁਖੀ ਹੁੰਦਾ ਹੈ। ਪ੍ਰਾਣੀ ਸਤਿਗੁਰ ਸੇਵ ਸੁਖ ਪਾਏ, ਸਤਿਗੁਰ ਸੇਵੈ ਤਾਂ ਸੁਖ ਪਾਵਹਿ, ਨਾਹਿ ਤਾਂ ਜਾਹੇਗਾ ਜਨਮ ਗਵਾਏ। ਰਹਾਉ। ਹੇ ਬੰਦੇ, ਗੁਰੂ ਦੀ ਸ਼ਰਨ ਪੈ ਤੇ ਆਤਮਿਕ ਆਨੰਦ ਮਾਣ। ਜੇ ਤੂੰ ਗੁਰੂ ਦੀ ਦੱਸੀ ਸੇਵਾ ਕਰੇਗਾ ਤਾਂ ਸੁੱਖ ਪਾਏਗਾ, ਨਹੀਂ ਤੇ ਆਪਣਾ ਜੀਵਨ ਵਿਅਰਥ ਗੁਜ਼ਾਰ ਕੇ ਇੱਥੋਂ ਚਲਾ ਜਾਏਗਾ। ਤ੍ਰੈ ਗੁਣ ਧਾਤ ਬਹੁ ਕਰਮ ਕਮਾਵੈ, ਹਰ ਰਸ ਸਾਦ ਨ ਆਇਆ। ਸੰਧਿਆ ਤਰਪਣ ਕਰਹਿ ਗਾਇਤਰੀ, ਬਿਨ ਬੂਝੇ ਦੁਖ ਪਾਇਆ। ਹੇ ਭਾਈ, ਗੁਰੂ ਤੋਂ ਖੁੰਝੇ ਹੋਏ ਮਨੁੱਖ ਮਾਇਆ ਦੇ ਤਿੰਨਾਂ ਗੁਣਾਂ ਦੇ ਪ੍ਰਭਾਵ ਵਿੱਚ ਮਿਥੇ ਹੋਏ ਧਾਰਮਿਕ ਕਰਮ ਕਰਦੇ ਹਨ, ਪਰ ਉਹਨਾਂ ਨੂੰ ਪ੍ਰਮਾਤਮਾ ਦੇ ਨਾਮ ਦਾ ਸਵਾਦ ਨਹੀਂ ਆਉਂਦਾ। ਮਾਇਆ ਦੇ ਤਿੰਨੇ ਗੁਣਾਂ ਨੂੰ ਆਪਾਂ ਪਿਛਲੀ ਵੀਡੀਓ ਦੇ ਵਿੱਚ ਬੜੇ ਵਿਸਥਾਰ ਦੇ ਵਿੱਚ ਸਮਝਿਆ ਹੈ। ਉਮੀਦ ਕਰਦੇ ਹਾਂ ਉਹ ਸਿੱਖਿਆਵਾਂ ਹਾਲੇ ਵੀ ਤੁਹਾਡੇ ਮਨ ਦੇ ਵਿੱਚ ਤਰੋ ਤਾਜ਼ਾ ਹੋਣਗੀਆਂ। ਪਰ ਇਹਨਾਂ ਤਿੰਨਾਂ ਗੁਣਾਂ ਦੇ ਪ੍ਰਭਾਵ 'ਚ ਆਇਆ ਮਨੁੱਖ ਮਿਥੇ ਹੋਏ ਧਾਰਮਿਕ ਕਾਰਜ ਕਰਦਾ ਹੈ, ਪ੍ਰਮਾਤਮਾ ਦੇ ਨਾਮ ਦਾ ਸਵਾਦ ਨਹੀਂ ਲੈ ਪਾਉਂਦਾ। ਉਹਨਾਂ ਮਿਥੇ ਹੋਏ ਧਾਰਮਿਕ ਕਾਰਜਾਂ 'ਚ ਕੀ ਆ ਜਾਂਦਾ ਹੈ? ਸੰਧਿਆ, ਸਵੇਰ, ਦੁਪਹਿਰ ਤੇ ਸ਼ਾਮ ਦੀ ਪੂਜਾ, ਤਰਪਣ, ਪਿੱਤਰਾਂ ਤੇ ਦੇਵਤਿਆਂ ਆਦਿਕ ਨੂੰ ਜਲ ਭੇਂਟ ਕਰਨਾ, ਕਰਹਿ ਗਾਇਤਰੀ, ਗਾਇਤਰੀ ਮੰਤਰ ਦਾ ਪਾਠ ਕਰਨਾ, ਆਦਿਕ। ਗੁਰਬਾਣੀ ਦੇ ਵਿੱਚ ਵੱਖ-ਵੱਖ ਥਾਈਂ ਵਾਰੋ-ਵਾਰੀ ਲਗਭਗ ਸਾਰੀਆਂ ਹੀ ਧਾਰਮਿਕ ਕਿਰਿਆਵਾਂ ਜਿਹੜੀਆਂ ਨੇ, ਮਿੱਥੇ ਹੋਏ ਧਾਰਮਿਕ ਕੰਮ ਜਿਹੜੇ ਨੇ, ਉਹਨਾਂ ਦਾ ਜ਼ਿਕਰ ਆਉਂਦਾ ਹੈ। ਜੇਕਰ ਇਸ ਪੰਕਤੀ ਦੇ ਵਿੱਚ ਸਿਰਫ ਸੰਧਿਆ, ਤਰਪਣ ਤੇ ਗਾਇਤਰੀ ਦਾ ਜ਼ਿਕਰ ਹੋਇਆ ਹੈ, ਇਹਦਾ ਮਤਲਬ ਇਹ ਨਹੀਂ ਕਿ ਇਹਨਾਂ ਤੋਂ ਇਲਾਵਾ ਹੋਰ ਕੋਈ ਮਿੱਥੇ ਹੋਏ ਧਾਰਮਿਕ ਕੰਮ ਹੈ ਹੀ ਨਹੀਂ। ਇੱਕ ਗੱਲ ਹੋਰ ਜਿਸ ਤੇ ਧਿਆਨ ਦੇਣਾ ਚਾਹੀਦਾ ਹੈ ਕਿ ਜਿਸ ਵਕਤ ਗੁਰੂ ਅਮਰਦਾਸ ਸਾਹਿਬ ਨੇ ਇਹ ਗੁਰਬਾਣੀ ਲਿਖੀ, ਉਸ ਵਕਤ ਹਿੰਦੂ ਧਰਮ ਪ੍ਰਬਲ ਸੀ ਤੇ ਖਾਸ ਤੌਰ ਤੇ ਜਾਣਨ ਵਾਲੀ ਗੱਲ ਹੈ ਕਿ ਸਿੱਖ ਧਰਮ ਤੇ ਸਿੱਖ ਧਰਮ ਦੇ ਮਿੱਥੇ ਹੋਏ ਧਾਰਮਿਕ ਕਾਰਜ ਜਿਹੜੇ ਨੇ ਉਹ ਹਜੇ ਇਜਾਦ ਨਹੀਂ ਹੋਏ ਸੀ। ਪਰ ਮੇਨ ਗੱਲ ਜਿਹੜੀ ਹੈ ਕਿ ਮਿੱਥੇ ਹੋਏ ਧਾਰਮਿਕ ਕਾਰਜ ਜਿਹੜੇ ਵੀ ਮਨੁੱਖ ਕਰਦੇ ਨੇ, ਬਿਨ ਬੂਝੇ ਦੁੱਖ ਪਾਇਆ। ਉਹਨਾਂ ਦੀ ਬਿਰਤੀ ਉਹਨਾਂ ਧਾਰਮਿਕ ਕਾਰਜਾਂ ਤੱਕ ਸਿਮਟੀ ਹੈ, ਆਤਮਿਕ ਜੀਵਨ ਦੀ ਸੂਝ ਉਹਨਾਂ ਨੂੰ ਨਹੀਂ ਆਉਂਦੀ, ਪਰਮਾਤਮਾ ਦੇ ਨਾਲ ਅਸਲ ਸਾਂਝ ਉਹਨਾਂ ਦੀ ਨਹੀਂ ਪੈਂਦੀ। ਧਾਰਮਿਕ ਕਾਰਜਾਂ ਦੀ ਇੱਕ ਕਮਜ਼ੋਰੀ ਹੈ ਕਿ ਇਹਨਾਂ ਨੂੰ ਤੁਸੀਂ ਚੱਤੋ ਪਹਿਰ 24/7 ਕਰਦੇ ਨਹੀਂ ਰਹਿ ਸਕਦੇ। ਹੋ ਸਕਦਾ ਤੁਸੀਂ ਸਵੇਰ ਦੇ ਵੇਲੇ ਘੰਟਾ, ਡੇਢ ਘੰਟਾ, 2 ਘੰਟੇ ਕੱਢ ਲਵੋ ਤੇ ਧਾਰਮਿਕ ਕਾਰਜ ਕਰ ਲਵੋ। ਹੋ ਸਕਦਾ ਤੁਸੀਂ ਦੁਪਹਿਰੇ ਵੀ ਥੋੜ੍ਹਾ ਟਾਈਮ ਕੱਢ ਲਓ, ਸ਼ਾਮ ਨੂੰ ਥੋੜ੍ਹਾ ਟਾਈਮ ਕੱਢ ਲਓ, ਪਰ ਵਿੱਚ ਵਿਚਾਲੇ ਦਾ ਜਿਹੜਾ ਟਾਈਮ ਹੈ ਉਸ ਵਕਤ ਤੁਸੀਂ ਕੀ ਕਰਦੇ ਹੋ, ਤੁਹਾਡੀ ਬਿਰਤੀ, ਤੁਹਾਡੀ ਸੋਚ ਕਿੱਦਾਂ ਦੀ ਹੈ, ਮਾਇਆ ਦੇ ਕਿਹੜੇ ਗੁਣ ਦੇ ਅਧੀਨ ਹੋ ਕੇ ਤੁਸੀਂ ਆਪਣਾ ਜੀਵਨ ਬਤੀਤ ਕਰਦੇ ਹੋ, ਤੁਹਾਡੇ ਓਵਰਆਲ ਆਤਮਿਕ ਜੀਵਨ ਨੂੰ ਉਹ ਗੱਲ ਬਹੁਤ ਪ੍ਰਭਾਵਿਤ ਕਰਦੀ ਹੈ। ਜੇ ਤੁਸੀਂ ਮਿੱਥੇ ਹੋਏ ਧਾਰਮਿਕ ਕਾਰਜ ਕਰਕੇ ਹੀ ਪਰਮਾਤਮਾ ਨੂੰ ਲੱਭਣਾ ਹੈ, ਤਾਂ ਫਿਰ ਇਹ ਕਹਿ ਲਵੋ ਕਿ ਤੁਹਾਨੂੰ ਚੱਤੋ ਪਹਿਰ ਉਹ ਕਾਰਜ ਕਰਦੇ ਰਹਿਣਾ ਪਏਗਾ ਤਾਂ ਕਿ ਤੁਹਾਡੀ ਬਿਰਤੀ ਉਹਨਾਂ ਕਾਰਜਾਂ ਦੇ ਵਿੱਚ ਲੱਗੀ ਰਵੇ, ਦੁਨੀਆ ਨਾਲੋਂ ਟੁੱਟ ਕੇ ਪਰਮਾਤਮਾ ਦੇ ਨਾਲ ਜੁੜੀ ਰਵੇ। ਬਲਕਿ ਇੱਥੇ ਵੀ ਇੱਕ ਵੱਡੀ ਸਮੱਸਿਆ ਇਹ ਹੈ ਕਿ ਧਾਰਮਿਕ ਕਾਰਜ ਕਰਦੇ ਹੋਏ ਵੀ ਤੁਹਾਡੀ ਬਿਰਤੀ ਉੱਥੇ ਨਹੀਂ ਹੈ, ਪਰਮਾਤਮਾ ਦੇ ਨਾਲ ਜੁੜੀ ਹੋਈ ਨਹੀਂ ਹੈ। ਸਰੀਰ ਦੇ ਨਾਲ ਤੁਸੀਂ ਉਸ ਧਾਰਮਿਕ ਕਾਰਜ ਨੂੰ ਕਰ ਰਹੇ ਹੋ, ਪਰ ਮਨ ਤੁਹਾਡਾ ਉਸ ਵਕਤ ਵੀ ਦੁਨਿਆਵੀ ਸੋਚਾਂ ਦੇ ਵਿੱਚ ਹੀ ਖੁੱਭਿਆ ਹੋਇਆ। ਇਸੇ ਕਰਕੇ ਹੀ ਬੜੀ ਲੋਕਾਈ ਜਿਹੜੀ ਮਿੱਥੇ ਹੋਏ ਧਾਰਮਿਕ ਕਾਰਜਾਂ ਦੇ ਵਿੱਚ ਫਸੀ ਹੋਈ ਹੈ, ਉਹ ਸੁਖੀ ਵੀ ਨਹੀਂ ਹੈ। ਤੇ ਕਈ ਵਾਰੀ ਕੋਈ ਸੱਜਣ ਮਿਲ ਵੀ ਜਾਂਦੇ ਨੇ ਜਿਹੜੇ ਵਾਕਿਆ ਆਪਦੇ ਮੂੰਹ ਦੇ ਵਿੱਚੋਂ ਇਹ ਗੱਲ ਕੱਢਦੇ ਨੇ ਕਿ ਮੈਂ ਪਾਠ ਕਰਦਾ ਪਰ ਸ਼ਾਂਤੀ ਨਹੀਂ ਆਉਂਦੀ, ਸੁੱਖ ਦਾ ਅਨੁਭਵ ਨਹੀਂ ਹੁੰਦਾ। ਉਹ ਇਸ ਕਰਕੇ ਨਹੀਂ ਹੁੰਦਾ ਕਿ ਤੁਹਾਡੀ ਬਿਰਤੀ ਮਾਇਆ ਦੇ ਤਿੰਨਾਂ ਗੁਣਾਂ ਦੇ ਪ੍ਰਭਾਵ ਅਧੀਨ ਹੈ। ਜਦੋਂ ਉਹ ਬਿਰਤੀ ਮਾਇਆ ਦੇ ਜਾਲ ਦੇ ਵਿੱਚੋਂ ਬਾਹਰ ਨਿਕਲੇਗੀ, ਫੇਰ ਹੀ ਪ੍ਰਮਾਤਮਾ ਨਾਲ ਜੁੜ ਪਾਏਗੀ, ਫੇਰ ਹੀ ਤੁਹਾਨੂੰ ਸੁੱਖ ਦਾ ਅਨੁਭਵ ਹੋਏਗਾ। ਤੇ ਇਹ ਮਿੱਥੇ ਹੋਏ ਧਾਰਮਿਕ ਕਾਰਜ ਕਰਨਾ ਮਾਇਆ ਦੇ ਹੀ ਇੱਕ ਗੁਣ ਸਤੋ ਦੇ ਅਧੀਨ ਆਉਂਦਾ ਹੈ। ਸੋ ਜੇ ਤੁਸੀਂ ਮਿੱਥੇ ਹੋਏ ਧਾਰਮਿਕ ਕਾਰਜ ਵੀ ਕਰਦੇ ਪਏ ਹੋ, ਉਹ ਵੀ ਮਾਇਆ ਦੇ ਅਧੀਨ ਹੋ ਕੇ ਹੀ ਕਰਦੇ ਪਏ ਹੋ।
ਠੀਕ ਹੈ, ਆਪਾਂ ਇਹ ਮੰਨ ਸਕਦੇ ਹਾਂ ਕਿ ਸਤੋ ਗੁਣ ਦੇ ਅਧੀਨ ਹੋਣਾ ਰਜੋ ਤੇ ਤਮੋ ਨਾਲੋਂ ਬਿਹਤਰ ਹੈ, ਪਰ ਆਤਮਿਕ ਸੁੱਖ ਤੇ ਪਰਮਾਤਮਾ ਦੀ ਪ੍ਰਾਪਤੀ ਇਸ ਗੁਣ ਦੇ ਅਧੀਨ ਰਿਹਾਂ ਵੀ ਸੰਭਵ ਨਹੀਂ ਹੈ। ਸੋ ਪਰਮਾਤਮਾ ਅੱਗੇ ਅਰਦਾਸ ਕਰੀਏ ਕਿ ਸਾਨੂੰ ਸੂਝ ਦੇਵੇ, ਸਾਨੂੰ ਹਿੰਮਤ ਵੀ ਦੇਵੇ ਮਾਇਆ ਦੇ ਇਸ ਜਾਲ ਦੇ ਵਿੱਚੋਂ ਬਾਹਰ ਨਿਕਲਣ ਦੀ। ਸਤਿਗੁਰ ਸੇਵੇ ਸੋ ਵਡ ਭਾਗੀ, ਜਿਸਨੂੰ ਆਪ ਮਿਲਾਏ। ਹਰ ਰਸ ਪੀ ਜਨ ਸਦਾ ਤ੍ਰਿਪਤਾਸੇ, ਵਿੱਚੋਂ ਆਪ ਗਵਾਏ। ਹੇ ਭਾਈ, ਉਹ ਮਨੁੱਖ ਭਾਗਾਂ ਵਾਲਾ ਹੈ ਜੋ ਗੁਰੂ ਦੀ ਦੱਸੀ ਸੇਵਾ ਕਰਦਾ ਹੈ, ਪਰ ਗੁਰੂ ਉਸੇ ਨੂੰ ਮਿਲਦਾ ਹੈ ਜਿਸ ਨੂੰ ਪ੍ਰਮਾਤਮਾ ਆਪ ਮਿਲਾਏ। ਗੁਰੂ ਦੀ ਸ਼ਰਨ ਪੈਣ ਵਾਲੇ ਮਨੁੱਖ ਆਪਣੇ ਅੰਦਰੋਂ ਆਪਾ ਭਾਵ ਦੂਰ ਕਰਕੇ ਗੁਰੂ ਪਾਸੋਂ ਪ੍ਰਮਾਤਮਾ ਦੇ ਨਾਮ ਦਾ ਰਸ ਪੀ ਕੇ ਸਦਾ ਰੱਜੇ ਰਹਿੰਦੇ ਹਨ। ਇਹੋ ਜਗ ਅੰਧਾ ਸਭ ਅੰਧ ਕਮਾਵੈ, ਬਿਨ ਗੁਰ ਮਗ ਨਾ ਪਾਏ। ਨਾਨਕ ਸਤਿਗੁਰ ਮਿਲੈ ਤਾਂ ਅੱਖੀਂ ਵੇਖੈ, ਘਰੈ ਅੰਦਰ ਸੱਚ ਪਾਏ। ਹੇ ਭਾਈ, ਇਹ ਜਗਤ ਮਾਇਆ ਦੇ ਮੋਹ ਵਿੱਚ ਅੰਨ੍ਹਾ ਹੋਇਆ ਪਿਆ, ਅੰਨ੍ਹਿਆਂ ਵਾਲਾ ਹੀ ਕੰਮ ਕਰਦਾ ਹੈ। ਗੁਰੂ ਦੀ ਸ਼ਰਨ ਪੈਣ ਤੋਂ ਬਿਨਾਂ ਜੀਵਨ ਦਾ ਸਹੀ ਰਸਤਾ ਨਹੀਂ ਲੱਭ ਸਕਦਾ। ਹੇ ਨਾਨਕ, ਜੇ ਇਸ ਨੂੰ ਗੁਰੂ ਮਿਲ ਪਏ, ਯਾਨੀ ਕਿ ਜਗਤ ਨੂੰ ਜੇ ਗੁਰੂ ਮਿਲ ਪਏ, ਤਾਂ ਪਰਮਾਤਮਾ ਨੂੰ ਅੱਖਾਂ ਨਾਲ ਵੇਖ ਲੈਂਦਾ ਹੈ, ਆਪਣੇ ਹਿਰਦੇ ਘਰ ਵਿੱਚ ਹੀ ਸਦਾ ਕਾਇਮ ਰਹਿਣ ਵਾਲੇ ਪਰਮਾਤਮਾ ਨੂੰ ਲੱਭ ਲੈਂਦਾ ਹੈ। ਸੋਰਠ ਮਹਿਲਾ ਤੀਜਾ। ਬਿਨ ਸਤਿਗੁਰ ਸੇਵੇ ਬਹੁਤਾ ਦੁੱਖ ਲਾਗਾ, ਜੁਗ ਚਾਰੇ ਭਰਮਾਈ। ਹਮ ਦੀਨ ਤੁਮ ਜੁਗ ਜੁਗ ਦਾਤੇ, ਸ਼ਬਦੇ ਦੇਹ ਬੁਝਾਈ। ਹੇ ਭਾਈ, ਗੁਰੂ ਦੀ ਸ਼ਰਨ ਪੈਣ ਤੋਂ ਬਿਨਾਂ ਮਨੁੱਖ ਨੂੰ ਬਹੁਤ ਦੁੱਖ ਚੰਬੜਿਆ ਰਹਿੰਦਾ ਹੈ। ਮਨੁੱਖ ਸਦਾ ਹੀ ਭਟਕਦਾ ਫਿਰਦਾ ਹੈ। ਜੇਕਰ ਤੁਹਾਨੂੰ ਤੁਹਾਡਾ ਉਹ ਜੀਵਨ ਚੇਤੇ ਹੈ ਜਦੋਂ ਤੁਸੀਂ ਗੁਰਬਾਣੀ ਦੇ ਲੜ ਨਹੀਂ ਲੱਗੇ ਸੀ, ਤੇ ਹੁਣ ਤੁਹਾਨੂੰ ਕੁਝ ਸਮਾਂ ਹੋ ਗਿਆ ਹੈ ਕਿ ਤੁਸੀਂ ਗੁਰਬਾਣੀ ਦੇ ਲੜ ਲੱਗੇ ਹੋਏ ਹੋ। ਲੜ ਲੱਗਣ ਤੋਂ ਭਾਵ ਸਿਰਫ ਪਾਠ ਕਰਨਾ ਨਹੀਂ, ਗੁਰਬਾਣੀ ਨੂੰ ਸਮਝਣਾ ਹੈ। ਤਾਂ ਉਹਨਾਂ ਦੋਨਾਂ ਜੀਵਨਾਂ ਨੂੰ ਉਹਨਾਂ ਦੀ ਤੁਲਨਾ ਕਰਕੇ ਵੇਖਿਓ। ਇੱਕ ਉਹ ਜੀਵਨ ਜਦੋਂ ਤੁਸੀਂ ਗੁਰਬਾਣੀ ਦੇ ਲੜ ਨਹੀਂ ਲੱਗੇ ਸੀ, ਤੇ ਇੱਕ ਤੁਹਾਡਾ ਅੱਜ ਦਾ ਜੀਵਨ ਜਦੋਂ ਤੁਸੀਂ ਗੁਰਬਾਣੀ ਦੇ ਲੜ ਲੱਗੇ ਹੋਏ ਹੋ। ਮੈਨੂੰ ਪੂਰਨ ਉਮੀਦ ਹੈ ਕਿ ਪਹਿਲਾਂ ਤੁਹਾਡਾ ਮਨ ਭਟਕਦਾ ਹੁੰਦਾ ਸੀ, ਦੁੱਖ ਤੁਹਾਨੂੰ ਚੰਬੜਿਆ ਰਹਿੰਦਾ ਸੀ, ਪਰ ਹੁਣ ਨਹੀਂ। ਤੁਹਾਡੇ ਸਰੀਰਕ ਜੀਵਨ ਦੇ ਹਾਲਾਤ ਹੁਣ ਵੀ ਕੋਈ ਬੜੇ ਬਿਹਤਰ ਨਹੀਂ ਹੋ ਗਏ, ਪਰ ਤੁਹਾਡਾ ਮਾਨਸਿਕ ਜੀਵਨ ਜਿਹੜਾ ਬੜਾ ਸੁਖਦਾਈ ਹੋ ਗਿਆ। ਜੇ ਅਜਿਹਾ ਹੋਇਆ ਹੈ ਤਾਂ ਨੀਚੇ ਕਮੈਂਟ ਕਰਕੇ, ਟਿੱਪਣੀ ਕਰਕੇ ਜ਼ਰੂਰ ਦੱਸਿਓ।
ਇਹ ਘੋਖ ਪੜਤਾਲ ਜ਼ਰੂਰੀ ਹੈ। ਜਿੰਨੀ ਕਰਾਂਗੇ ਗੁਰਬਾਣੀ ਦੇ ਵਿੱਚ ਸਾਡਾ ਉਨਾ ਹੀ ਜ਼ਿਆਦਾ ਮਨ ਜੁੜੇਗਾ। ਤੇ ਜੇਕਰ ਤੁਹਾਨੂੰ ਬੜਾ ਥੋੜ੍ਹਾ ਸਮਾਂ ਹੋਇਆ ਗੁਰਬਾਣੀ ਦੇ ਲੜ ਲੱਗਿਆਂ ਨੂੰ, ਤਾਂ ਮੇਰਾ ਯਕੀਨ ਮੰਨਿਓ, ਲੱਗੇ ਰਹੋ, ਥੋੜ੍ਹਾ ਸਮਾਂ ਦਿਓ ਆਪਣੇ ਆਪ ਨੂੰ, ਇਹ ਤਬਦੀਲੀ ਤੁਹਾਡੇ ਵਿੱਚ ਆਏਗੀ, ਤੁਹਾਡੀ ਭਟਕਣਾ, ਤੁਹਾਡਾ ਦੁੱਖ ਦੂਰ ਹੋਏਗਾ। ਤੇ ਅਗਲੀ ਹੀ ਪੰਕਤੀ ਦੇ ਰਾਹੀਂ ਆਪਾਂ ਉਸ ਪਰਮਾਤਮਾ ਦੇ ਅੱਗੇ ਅਰਦਾਸ ਕਰ ਲਈਏ, ਹਮ ਦੀਨ ਤੁਮ ਜੁਗ ਜੁਗ ਦਾਤੇ, ਸ਼ਬਦੇ ਦੇਹ ਬੁਝਾਈ। ਹੇ ਪ੍ਰਭੂ, ਅਸੀਂ ਜੀਵ ਤੇਰੇ ਦਰ ਤੇ ਮੰਗਤੇ ਹਾਂ, ਤੂੰ ਸਦਾ ਹੀ ਸਾਨੂੰ ਦਾਤਾਂ ਦੇਣ ਵਾਲਾ ਹੈ, ਮਿਹਰ ਕਰ, ਗੁਰੂ ਦੇ ਸ਼ਬਦ ਵਿੱਚ ਜੋੜ ਕੇ ਆਤਮਿਕ ਜੀਵਨ ਦੀ ਸਮਝ ਬਖਸ਼। ਹਰ ਜੀਉ ਕਿਰਪਾ ਕਰੋ ਤੁਮ ਪਿਆਰੇ, ਸਤਿਗੁਰ ਦਾਤਾ ਮੇਲ ਮਿਲਾਵੋ, ਹਰ ਨਾਮ ਦੇਵੋ ਆਧਾਰੇ। ਹੇ ਪਿਆਰੇ ਪ੍ਰਭੂ ਜੀ, ਮੇਰੇ ਉੱਤੇ ਮਿਹਰ ਕਰੋ, ਤੇਰੇ ਨਾਮ ਦੀ ਦਾਤ ਦੇਣ ਵਾਲਾ ਗੁਰੂ ਮੈਨੂੰ ਮਿਲਾ ਦਿਓ ਤੇ ਮੇਰੀ ਜ਼ਿੰਦਗੀ ਦਾ ਸਹਾਰਾ ਆਪਣਾ ਨਾਮ ਮੈਨੂੰ ਦੇ ਦਿਓ। ਮਨ ਸ਼ਾ ਮਾਰ ਦੁਬਿਧਾ ਸਹਿਜ ਸਮਾਣੀ, ਪਾਇਆ ਨਾਮ ਅਪਾਰਾ। ਹਰ ਰਸ ਚਾਖ ਮਨ ਨਿਰਮਲ ਹੋਆ, ਕਿਲ ਬਿਖ ਕਾਟਣ ਹਾਰਾ। ਹੇ ਭਾਈ, ਗੁਰੂ ਦੀ ਸ਼ਰਨ ਪੈ ਕੇ ਜਿਸ ਮਨੁੱਖ ਨੇ ਬੇਅੰਤ ਪ੍ਰਭੂ ਦਾ ਨਾਮ ਹਾਸਲ ਕਰ ਲਿਆ, ਨਾਮ ਦੀ ਬਰਕਤ ਨਾਲ ਵਾਸ਼ਨਾ ਨੂੰ ਮੁਕਾ ਕੇ ਉਸ ਦੀ ਮਾਨਸਿਕ ਡਾਵਾਂਡੋਲ ਹਾਲਤ ਆਤਮਿਕ ਅਡੋਲਤਾ ਵਿੱਚ ਲੀਨ ਹੋ ਜਾਂਦੀ ਹੈ। ਮਨਸ਼ਾ ਮਾਰ ਦੁਬਿਧਾ, ਵਾਸ਼ਨਾ ਦਾ ਮੁੱਕ ਜਾਣਾ ਤੇ ਮਨ ਦੇ ਵਿੱਚੋਂ ਦੁਬਿਧਾ ਦਾ ਹਟ ਜਾਣਾ। ਦੁਬਿਧਾ ਬਾਰੇ ਇੱਕ ਵਾਰੀ ਫੇਰ ਗੱਲ ਕਰ ਲਈਏ। ਦੁਬਿਧਾ ਹੈ ਕੀ? ਹਰ ਵਕਤ ਸਾਡੇ ਮਨ ਦੇ ਵਿੱਚ ਦੋ ਤਰ੍ਹਾਂ ਦੇ ਵਿਚਾਰਾਂ ਦੀ ਆਪਸ ਦੇ ਵਿੱਚ ਲੜਾਈ ਚੱਲਦੀ ਰਹਿੰਦੀ ਹੈ। ਅਸੀਂ ਕੁਝ ਵੀ ਕਰਦੇ ਹੋਈਏ, ਕੁਝ ਵੀ ਸੋਚਦੇ ਪਏ ਹੋਈਏ, ਦੋ ਪੱਖ ਆਪਸ ਦੇ ਵਿੱਚ ਭਿੜ ਰਹੇ ਹੁੰਦੇ ਨੇ ਸਾਡੇ ਮਨ ਦੇ ਅੰਦਰ। ਤੇ ਇੱਕ ਤੀਜਾ ਪੱਖ ਵੀ ਹੁੰਦਾ ਜਿਹੜਾ ਇਸ ਭਿੜੰਤ ਨੂੰ ਦੇਖ ਰਿਹਾ ਹੁੰਦਾ, ਜਿਸ ਦੇ ਨਾਲ ਅਸੀਂ ਇਹ ਵੇਖ ਪਾਉਂਦੇ ਹਾਂ, ਮਹਿਸੂਸ ਕਰ ਪਾਉਂਦੇ ਹਾਂ ਕਿ ਠੀਕ ਹੈ, ਮੇਰੇ ਮਨ ਦਾ ਇੱਕ ਹਿੱਸਾ ਮੈਨੂੰ ਕਹਿ ਰਿਹਾ ਕਿ ਇੰਜ ਕਰ, ਦੂਜਾ ਕਹਿ ਰਿਹਾ ਇੰਜ ਕਰ, ਤੇ ਇਸ ਤੀਸਰੇ ਹਿੱਸੇ ਦੇ ਨਾਲ ਅਸੀਂ ਫੈਸਲਾ ਲੈਂਦੇ ਹਾਂ। ਇਸ ਤੀਸਰੇ ਹਿੱਸੇ ਨੂੰ ਇਹ ਵੀ ਪਤਾ ਹੁੰਦਾ ਹੈ ਕਿ ਆਹ ਠੀਕ ਹੈ ਪਰ ਔਖਾ ਹੈ, ਤੇ ਜਿਹੜਾ ਦੂਜਾ ਪਾਸਾ ਕਹਿ ਰਿਹਾ ਹੈ ਇਹ ਗਲਤ ਹੈ ਪਰ ਸੌਖਾ ਹੈ। ਜ਼ਿਆਦਾਤਰ ਅਸੀਂ ਸੌਖੇ ਵੱਲ ਨੂੰ ਝੁਕ ਜਾਂਦੇ ਹਾਂ। ਅਸੀਂ ਉਹ ਕਰਨ ਤੋਂ ਕੰਨੀ ਕਤਰਾਉਂਦੇ ਹਾਂ ਜਿਹੜਾ ਠੀਕ ਹੈ, ਕਿਉਂਕਿ ਉਹ ਔਖਾ ਹੈ, ਤੇ ਉਹ ਅਸੀਂ ਹੁੱਬ ਕੇ ਕਰਦੇ ਹਾਂ ਜਿਹੜਾ ਸੌਖਾ ਹੈ, ਪਰ ਅਕਸਰ ਉਹ ਗਲਤ ਵੀ ਹੁੰਦਾ ਹੈ। ਪਰ ਇਹ ਦੁਬਿਧਾ ਮਨ ਦੇ ਵਿੱਚ ਜ਼ਰੂਰ ਹੁੰਦੀ ਹੈ।
ਜਦੋਂ ਅਸੀਂ ਪਰਮਾਤਮਾ ਦੇ ਨਾਲ ਇੱਕਮਿੱਕ ਹੋ ਜਾਈਏ, ਇਹ ਦੁਬਿਧਾ ਖਤਮ ਹੋ ਜਾਂਦੀ ਹੈ। ਪਿੱਛੇ ਬਚਦਾ ਕੀ ਹੈ? ਸਿਰਫ ਇੱਕ ਹੀ ਪੱਖ ਜਿਹੜਾ ਠੀਕ ਹੁੰਦਾ ਹੈ। ਪਰ ਹੁਣ ਉਹ ਔਖਾ ਨਹੀਂ ਲੱਗਦਾ। ਉਹ ਔਖਾ ਉਦੋਂ ਤੱਕ ਹੀ ਲੱਗਦਾ ਸੀ ਜਦੋਂ ਤੱਕ ਇੱਕ ਸੌਖਾ ਵਿਕਲਪ ਉਹਦੇ ਕੋਲ ਖੜਾ ਹੁੰਦਾ ਸੀ, ਜਦੋਂ ਤੱਕ ਕਿ ਮਨ ਦਾ ਉਹ ਦੂਸਰਾ ਹਿੱਸਾ ਸਾਨੂੰ ਇੱਕ ਵਿਕਲਪ ਦੇ ਰਿਹਾ ਹੁੰਦਾ ਸੀ ਕਿ ਇਹ ਕਰ ਲੈ, ਇਹ ਸੌਖਾ ਹੈ। ਪਰ ਹੁਣ ਉਹ ਮਰ ਗਿਆ। ਮਨ ਦਾ ਉਹ ਹਿੱਸਾ ਮਰ ਜਾਂਦਾ ਹੈ ਜਦੋਂ ਅਸੀਂ ਪ੍ਰਮਾਤਮਾ ਦੇ ਨਾਲ ਇੱਕਮਿੱਕ ਹੋ ਜਾਂਦੇ ਹਾਂ। ਤੇ ਹੁਣ ਜਦੋਂ ਇੱਕ ਹੀ ਪੱਖ ਰਹਿ ਗਿਆ ਤਾਂ ਜਿਹੜਾ ਤੀਸਰਾ ਹਿੱਸਾ ਉਹਦੇ ਲਈ ਬਹੁਤਾ ਕੋਈ ਸੋਚਣਾ ਵਿਚਾਰਨਾ ਨਹੀਂ ਪੈਂਦਾ। ਉਹਦੇ ਕੋਲ ਇੱਕ ਹੀ ਪੱਖ ਹੈ ਸੁਣਨ ਦੇ ਲਈ, ਉਹੀ ਸੁਣ ਕੇ ਤੇ ਉਹੀ ਫੈਸਲਾ ਉਹ ਲੈਂਦਾ ਹੈ। ਜੀਵਨ ਸੁਖਾਲਾ ਹੋ ਜਾਂਦਾ ਹੈ, ਆਤਮਿਕ ਸ਼ਾਂਤੀ ਬਣਨ ਲੱਗ ਜਾਂਦੀ ਹੈ, ਦੁਬਿਧਾ ਦੂਰ ਹੋ ਜਾਂਦੀ ਹੈ, ਕਲੇਸ਼ ਮਿਟ ਜਾਂਦਾ ਹੈ। ਪਰ ਇਹ ਹੁੰਦਾ ਕਿਵੇਂ ਹੈ? ਸਹਿਜ ਸਮਾਣੀ ਪਾਇਆ ਨਾਮ ਅਪਾਰਾ, ਪ੍ਰਭੂ ਦਾ ਬੇਅੰਤ ਨਾਮ ਹਾਸਲ ਕਰਕੇ। ਹਰ ਰਸ ਚਾਖ ਮਨ ਨਿਰਮਲ ਹੋਆ, ਕਿਲਬਿਖ ਕਾਟਣ ਹਾਰਾ। ਹੇ ਭਾਈ, ਪਰਮਾਤਮਾ ਦਾ ਨਾਮ ਸਾਰੇ ਪਾਪ ਕੱਟਣ ਦੇ ਸਮਰੱਥ ਹੈ। ਜਿਹੜਾ ਮਨੁੱਖ ਨਾਮ ਪ੍ਰਾਪਤ ਕਰ ਲੈਂਦਾ ਹੈ, ਹਰ ਨਾਮ ਦਾ ਸਵਾਦ ਚੱਖ ਕੇ ਉਸ ਦਾ ਮਨ ਪਵਿੱਤਰ ਹੋ ਜਾਂਦਾ ਹੈ। ਹੁਣ ਇਹ ਪਾਪ ਕਿਹੜੇ ਨੇ ਜਿਹੜਿਆਂ ਨੂੰ ਪਰਮਾਤਮਾ ਦਾ ਨਾਮ ਕੱਟਦਾ ਹੈ? ਇਹ ਪਾਪ ਉਹੀ ਦੂਸਰਾ ਪੱਖ ਹੈ ਜਿਸ ਦੇ ਮਰਨ ਦੀ ਆਪਾਂ ਗੱਲ ਕੀਤੀ ਹੈ, ਜਿਹੜਾ ਹਮੇਸ਼ਾ ਸਾਨੂੰ ਉਸ ਪਾਸੇ ਵੱਲ ਨੂੰ ਝੁਕਾਉਂਦਾ ਹੈ, ਉਹ ਕੰਮ ਕਰਨ ਵੱਲ ਨੂੰ ਝੁਕਾਉਂਦਾ ਜਿਹੜਾ ਸੌਖਾ ਹੋਵੇ, ਪਰ ਅਕਸਰ ਉਹ ਕੰਮ ਗਲਤ ਹੁੰਦਾ ਹੈ। ਅਜੋਕੇ ਯੁੱਗ ਦੇ ਨਾਲ ਮਿਲਦੀ ਹੋਈ ਇੱਕ ਉਦਾਹਰਣ ਲਈਏ। ਤੁਹਾਡੇ ਕੋਲੇ ਇੱਕ ਸਮਾਂ ਆਉਂਦਾ ਹੈ ਕਿ ਤੁਹਾਡੇ ਕੋਲ ਕੋਈ ਕੰਮ ਨਹੀਂ ਹੈ ਕਰਨ ਨੂੰ। ਤੁਸੀਂ ਆਪਣਾ ਜੋ ਵੀ ਕੰਮ ਕਾਰੋਬਾਰ ਕਰਦੇ ਹੋ ਉਹ ਸਮੇਟ ਲਿਆ, ਘਰ ਦਾ ਕੋਈ ਕੰਮ ਪੈਂਡਿੰਗ ਨਹੀਂ ਪਿਆ ਜਿਹੜਾ ਤੁਸੀਂ ਕਰਨਾ ਹੋਵੇ। ਇਹ ਕਹਿ ਲਵੋ ਕਿ ਅਗਲੇ 1 ਘੰਟੇ 1.5 ਘੰਟੇ ਲਈ ਤੁਸੀਂ ਵਿਹਲੇ ਹੋ ਗਏ ਤੇ ਤੁਹਾਡੇ ਮਨ ਦੇ ਉਹਨਾਂ ਦੋਨਾਂ ਪੱਖਾਂ ਦਾ ਮਜਮਾ ਲੱਗ ਜਾਂਦਾ ਹੈ ਤੇ ਤੀਸਰਾ ਪੱਖ ਉਸ ਮਜਮੇ ਦਾ ਜੱਜ ਬਣ ਕੇ ਦੋਨਾਂ ਪੱਖਾਂ ਦੀ ਜਿਰਿਆ ਨੂੰ ਸੁਣਨ ਲੱਗਦਾ ਹੈ। ਹੁਣ ਇੱਕ ਪੱਖ ਜਿਹੜਾ ਸਹੀ ਵਾਲਾ ਉਹ ਕਹਿੰਦਾ ਕਿ ਘੰਟਾ 1.5 ਘੰਟਾ ਹੈ ਤੇਰੇ ਕੋਲ, ਕੋਈ ਕਸਰਤ ਕਰ ਲੈ, ਕੋਈ ਸੈਰ ਕਰਿਆ, ਜਾਂ ਜੇ ਬਾਹਰ ਨਹੀਂ ਜਾਣਾ ਕੋਈ ਕਿਤਾਬ ਪੜ੍ਹ ਲੈ, ਜਾਂ ਕੋਈ ਗਿਆਨ ਦੀ ਗੱਲ ਸੁਣ ਲੈ, ਗੁਰਬਾਣੀ ਆਦਿਕ ਨੂੰ ਸਮਝ ਲੈ। ਇੱਦਾਂ ਦੇ ਕਈ ਸਾਰੇ ਵਿਕਲਪ ਇਹ ਪੱਖ ਪੇਸ਼ ਕਰਦਾ। ਇਹ ਸਾਰੇ ਹੀ ਸੁਭਾਵਿਕ ਹੈ ਤੁਹਾਨੂੰ ਔਖੇ ਲੱਗਦੇ ਨੇ ਤੇ ਇਹ ਸਾਰੇ ਸਹੀ ਵੀ ਨੇ। ਹੁਣ ਦੂਜੇ ਪੱਖ ਦੀ ਵਾਰੀ ਆਉਂਦੀ ਹੈ। ਉਹ ਕੀ ਕਹਿੰਦਾ ਹੈ? ਕਹਿੰਦਾ ਤੂੰ ਫੋਨ ਚੱਕ ਲੈ, ਇਹਦੇ ਤੇ ਕੋਈ ਗੇਮ ਖੇਡ ਲਾ, ਤੂੰ ਫੋਨ ਚੱਕ ਲੈ, ਸੋਸ਼ਲ ਮੀਡੀਆ ਖੋਲ੍ਹ ਲਾ ਤੇ ਕਰੀ ਚੱਲ ਬੈਠਾ ਸਕਰੋਲ ਅਗਲਾ 1.5 ਘੰਟਾ। ਸਹੀ ਨਹੀਂ ਹੈ ਪਰ ਸੌਖਾ ਹੈ। ਤੇ ਆਮ ਤੌਰ ਤੇ ਹੁੰਦਾ ਕੀ ਹੈ ਕਿ ਦੋਨਾਂ ਪੱਖਾਂ ਦੀ ਜਿਰਿਆ ਸੁਣਨ ਤੋਂ ਬਾਅਦ ਜਿਹੜਾ ਜੱਜ ਹੈ ਉਹ ਫੈਸਲਾ ਕਰਦਾ ਹੈ ਕਿ ਭਾਈ ਤੂੰ ਫੋਨ ਹੀ ਚੱਕ ਲੈ।
ਬੈਠ ਜਾਂਦੇ ਹੋ ਤੁਸੀਂ, ਲੰਘਾ ਦਿੰਦੇ ਹੋ ਅਗਲਾ ਘੰਟਾ ਡੇਢ ਘੰਟਾ ਸੋਸ਼ਲ ਮੀਡੀਆ ਨੂੰ ਸਕਰੋਲ ਕਰਦੇ ਹੋਏ। ਹੁਣ ਅਗਲੀ ਵਾਰੀ ਜੱਜ ਦੇ ਲਈ ਇਹ ਫੈਸਲਾ ਕਰਨਾ ਹੋਰ ਸੌਖਾ ਹੋ ਜਾਂਦਾ ਕਿ ਪਿਛਲੀ ਵਾਰੀ ਵੀ ਤੇ ਇਹੀ ਕੀਤਾ ਸੀ, ਉਹੀ ਸੇਮ ਜਿਰਿਆ ਅੱਜ ਹੈ, ਅੱਜ ਵੀ ਉਹੀ ਫੈਸਲਾ ਲਵਾਂਗੇ। ਜਦੋਂ ਅਸੀਂ ਗੁਰਬਾਣੀ ਨੂੰ ਸੁਣਦੇ ਰਹਿੰਦੇ ਹਾਂ, ਸਮਝਦੇ ਰਹਿੰਦੇ ਹਾਂ, ਤਾਂ ਸਾਡਾ ਉਹ ਜਿਹੜਾ ਜੱਜ ਹੈ ਉਹ ਸਖਤ ਹੁੰਦਾ ਜਾਂਦਾ ਹੈ, ਉਹ ਸੋਚਣ ਲਈ ਮਜਬੂਰ ਹੋ ਜਾਂਦਾ ਹੈ, ਉਹ ਤੁਹਾਡੇ ਲਈ ਚੰਗੇ ਫੈਸਲੇ ਲੈਣ ਲੱਗਦਾ ਹੈ। ਗੁਰਬਾਣੀ ਸਮਝਣ ਤੋਂ ਬਾਅਦ ਜਦੋਂ ਉਹ ਘੜੀ ਆਉਂਦੀ ਹੈ, ਜਦੋਂ ਤੁਸੀਂ ਬੈਠੇ ਹੋ, ਵਿਹਲੇ ਹੋ, ਜਿਰਿਆ ਚੱਲ ਪਈ ਹੈ, ਤਾਂ ਉਹ ਜੱਜ ਨੂੰ ਚੇਤੇ 'ਚ ਰਹਿੰਦਾ ਹੈ ਕਿ ਮੈਂ ਕੀ ਸਿੱਖਿਆ ਸੀ, ਤੇ ਉਹ ਫਿਰ ਤੁਹਾਨੂੰ ਫੈਸਲਾ ਲੈ ਕੇ ਦਿੰਦਾ ਹੈ ਕਿ ਉੱਠ ਤੇ ਚਾਹੇ ਤੇ ਕਸਰਤ ਕਰ ਲੈ, ਚਾਹੇ ਕਿਤਾਬ ਪੜ੍ਹ ਲੈ, ਗੁਰਬਾਣੀ ਸਮਝ ਲੈ, ਜਾਂ ਇੱਦਾਂ ਦਾ ਕੁਝ ਹੋਰ ਕਰ ਲੈ ਜਿਹੜਾ ਚੰਗਾ ਹੈ। ਅੱਜ ਤੈਨੂੰ ਔਖਾ ਲੱਗਦਾ ਪਰ ਚੰਗਾ ਹੈ। ਤੇ ਹੁਣ ਤੁਸੀਂ ਸੋਚੋ ਕਿ ਤੁਰਦੇ ਫਿਰਦੇ ਕਿਸੇ ਤਰੀਕੇ ਗੁਰਬਾਣੀ ਦੀ ਸਮਝ ਤੁਹਾਡੇ ਕੰਨਾਂ ਤੱਕ ਪੈ ਗਈ ਤੇ ਉਹ ਜੱਜ ਨੇ, ਤੁਹਾਡੇ ਮਨ ਦਾ ਜਿਹੜਾ ਤੀਸਰਾ ਪੱਖ ਹੈ, ਉਸ ਜੱਜ ਨੇ ਗੁਰਬਾਣੀ ਦੀ ਉਸ ਸਮਝ ਨੂੰ ਆਪਣੇ ਵਿੱਚ ਸਮੇਟ ਲਿਆ ਤੇ ਅਗਲੀ ਵਾਰੀ ਜਦੋਂ ਵੀ ਤੁਹਾਡੇ ਕੋਲ ਵਿਹਲਾ ਸਮਾਂ ਆਇਆ, ਉਹਨੇ ਤੁਹਾਨੂੰ ਪ੍ਰੇਰਿਤ ਕਰਤਾ ਕਿ ਗੁਰਬਾਣੀ ਸਮਝ ਲੈ। ਜਦੋਂ ਤੁਸੀਂ ਸਮਝੋਗੇ, ਜੇ ਉਹ ਸਮਾਂ ਸੋਸ਼ਲ ਮੀਡੀਆ ਨੂੰ ਦੇਣ ਦੀ ਬਜਾਏ ਗੁਰਬਾਣੀ ਨੂੰ ਦੇ ਦਿਓਗੇ, ਤੇ ਉਸ ਜੱਜ ਦੀ ਜਿਹੜੀ ਸਮਝ ਆ ਹੋਰ ਵੀ ਪਰਪੱਕ ਹੋ ਜਾਣੀ। ਅਗਲੀ ਵਾਰੀ ਉਹਦੇ ਲਈ ਇਹ ਫੈਸਲਾ ਕਰਨਾ ਹੋਰ ਵੀ ਸੌਖਾ ਹੋ ਜਾਣਾ। ਇੰਜ ਹੀ ਚੱਲਦਾ ਰਿਹਾ ਤੇ ਇੱਕ ਸਮਾਂ ਆ ਜਾਂਦਾ ਜਦੋਂ ਕਿਲਵਿਖ ਕੱਟੇ ਜਾਂਦੇ ਆ। ਉਹ ਜਿਹੜਾ ਪਾਪੀ ਪੱਖ ਸਾਨੂੰ ਸੌਖੇ ਤੇ ਗਲਤ ਕੰਮ ਕਰਨ ਲਈ ਪ੍ਰੇਰਿਤ ਕਰਦਾ ਹੁੰਦਾ ਹੈ, ਉਹ ਚੁੱਪ ਹੋ ਜਾਂਦਾ ਹੈ, ਉਹ ਮਰ ਜਾਂਦਾ, ਉਹ ਸਾਡੇ ਪਾਪ ਕੱਟੇ ਜਾਂਦੇ ਨੇ, ਪਿੱਛੇ ਬਚਦਾ ਇੱਕ ਪਵਿੱਤਰ ਮਨ। ਸੋ ਤੁਹਾਡਾ ਧੰਨਵਾਦ ਹੈ, ਤੁਹਾਡੇ ਉਸ ਜੱਜ ਦਾ ਧੰਨਵਾਦ ਹੈ ਜਿਸ ਨੇ ਤੁਹਾਨੂੰ ਗੁਰਬਾਣੀ ਸਮਝਣ ਵੱਲ ਪ੍ਰੇਰਿਆ। ਹੁਣ ਅੱਗੇ ਚੱਲੀਏ। ਸ਼ਬਦ ਮਰੋ ਫਿਰ ਜੀਵਹੁ ਸਦ ਹੀ, ਤਾਂ ਫਿਰ ਮਰਨ ਨਾ ਹੋਈ। ਅੰਮ੍ਰਿਤ ਨਾਮ ਸਦਾ ਮਨ ਮੀਠਾ, ਸ਼ਬਦੇ ਪਾਵੈ ਕੋਈ। ਹੇ ਭਾਈ, ਗੁਰੂ ਦੇ ਸ਼ਬਦ ਵਿੱਚ ਜੁੜ ਕੇ ਵਿਕਾਰਾਂ ਵੱਲੋਂ ਅਸ਼ੋਹ ਹੋ ਜਾਵੋ, ਫਿਰ ਸਦਾ ਲਈ ਹੀ ਆਤਮਿਕ ਜੀਵਨ ਜਿਉਂਦੇ ਰਹੋਗੇ। ਇਹ ਗੱਲ ਉੱਥੇ ਹੀ ਜੁੜ ਜਾਂਦੀ ਹੈ ਕਿ ਤੁਹਾਡਾ ਉਹ ਜਿਹੜਾ ਪਾਪੀ ਪੱਖ ਸੀਗਾ ਉਹ ਮਰ ਜਾਂਦਾ ਤੇ ਪਿੱਛੇ ਬਚਦਾ ਆਤਮਿਕ ਜੀਵਨ। ਫਿਰ ਕਦੇ ਆਤਮਿਕ ਮੌਤ ਤੁਹਾਡੇ ਨੇੜੇ ਨਹੀਂ ਢੁਕਦੀ। ਜਿਹੜਾ ਵੀ ਮਨੁੱਖ ਗੁਰੂ ਦੇ ਸ਼ਬਦ ਰਾਹੀਂ ਹਰ ਨਾਮ ਪ੍ਰਾਪਤ ਕਰ ਲੈਂਦਾ ਹੈ, ਉਸ ਨੂੰ ਇਹ ਆਤਮਿਕ ਜੀਵਨ ਦੇਣ ਵਾਲਾ ਨਾਮ ਸਦਾ ਲਈ ਮਨ ਵਿੱਚ ਮਿੱਠਾ ਲੱਗਣ ਲੱਗ ਪੈਂਦਾ ਹੈ। ਦਾਤੈ ਦਾਤ ਰੱਖੀ ਹੱਥ ਆਪਣੈ, ਜਿਸ ਭਾਵੈ ਤਿਸ ਦੇਈ। ਨਾਨਕ ਨਾਮ ਰਤੇ ਸੁਖ ਪਾਇਆ, ਦਰਗਹ ਜਾਪੈ ਸੇਈ।
ਹੇ ਭਾਈ, ਦਾਤਾਰ ਨੇ ਨਾਮ ਦੀ ਇਹ ਦਾਤ ਆਪਣੇ ਹੱਥ ਵਿੱਚ ਰੱਖੀ ਹੋਈ ਹੈ, ਜਿਸ ਨੂੰ ਚਾਹੁੰਦਾ ਹੈ ਉਸ ਨੂੰ ਦੇ ਦਿੰਦਾ ਹੈ। ਹੇ ਨਾਨਕ, ਜਿਹੜੇ ਮਨੁੱਖ ਪ੍ਰਭੂ ਦੇ ਨਾਮ ਰੰਗ ਵਿੱਚ ਰੰਗੇ ਜਾਂਦੇ ਹਨ, ਉਹ ਇੱਥੇ ਸੁੱਖ ਮਾਣਦੇ ਹਨ, ਪ੍ਰਮਾਤਮਾ ਦੀ ਹਜ਼ੂਰੀ ਵਿੱਚ ਵੀ ਉਹ ਆਦਰ ਮਾਣ ਪਾਉਂਦੇ ਹਨ। ਹੁਣ ਇੱਥੇ ਮਹੱਤਵਪੂਰਨ ਗੱਲ ਹੈ ਇਹ ਵਾਲੀ ਕਿ ਦਾਤਾ ਦਾਤ ਰੱਖੀ ਹੱਥ ਆਪਣਾ। ਉਹ ਪਹਿਲੀ ਵਾਰ ਜਦੋਂ ਤੁਹਾਡਾ ਮਨ ਤੁਹਾਨੂੰ ਸੌਖਾ ਤੇ ਗਲਤ ਕੰਮ ਕਰਨੋਂ ਰੋਕ ਕੇ ਔਖਾ ਤੇ ਸਹੀ ਕੰਮ ਕਰਨ ਵੱਲ ਪ੍ਰੇਰਿਤ ਕਰਦਾ ਹੈ, ਪਹਿਲੀ ਵਾਰ ਜਦੋਂ ਕਰਦਾ ਹੈ, ਉਦੋਂ ਤੁਹਾਡੇ ਤੇ ਪ੍ਰਮਾਤਮਾ ਦੀ ਮਿਹਰ ਹੁੰਦੀ ਹੈ। ਉਦੋਂ ਬਾਅਦ ਤੇ ਸੌਖਾ ਹੋ ਹੀ ਜਾਂਦਾ ਹੌਲੀ ਹੌਲੀ। ਇੱਕ ਵਾਰੀ ਜਦੋਂ ਤੁਸੀਂ ਉਹ ਕਰ ਲਿਆ, ਦੂਜੀ ਵਾਰ ਸੁਭਾਵਿਕ ਹੀ ਸੌਖਾ ਲੱਗਣਾ ਪਹਿਲਾਂ ਦੇ ਮੁਕਾਬਲੇ। ਪਰ ਪਹਿਲੀ ਵਾਰ ਜਿਹੜੀ ਪ੍ਰੇਰਨਾ ਮਿਲਦੀ ਹੈ, ਉਹ ਅਸਲ ਮਿਹਰ ਹੁੰਦੀ ਹੈ ਉਸ ਪਰਮਾਤਮਾ ਦੀ। ਤੇ ਜਿਸ ਨੂੰ ਉਹ ਬਖਸ਼ਦਾ ਉਹਨੂੰ ਬਖਸ਼ਦਾ, ਜਿਹਨੂੰ ਨਹੀਂ ਬਖਸ਼ਦਾ ਤੇ ਨਹੀਂ ਬਖਸ਼ਦਾ। ਦਾਤਾ ਦਾਤ ਰੱਖੀ ਹੱਥ ਆਪਣਾ। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 603 ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਦੋ ਭਾਗਾਂ ਦੇ ਵਿੱਚ ਇਸ ਅੰਗ ਦੀ ਗੁਰਬਾਣੀ ਨੂੰ ਅਸੀਂ ਸਮਝਿਆ। ਪਹਿਲੇ ਭਾਗ ਦੇ ਵਿੱਚ ਮਾਇਆ ਦੇ ਤਿੰਨਾਂ ਗੁਣਾਂ ਤੇ ਵਿਸਥਾਰਪੂਰਵਕ ਗੱਲਬਾਤ ਕੀਤੀ ਤੇ ਮਾਇਆ ਦੇ ਤਿੰਨੇ ਗੁਣਾਂ ਨੂੰ ਸਮਝਿਆ। ਇਸ ਭਾਗ ਦੇ ਵਿੱਚ ਆਪਾਂ ਦੁਬਿਧਾ ਬਾਰੇ ਬੜੇ ਵਿਸਥਾਰ ਦੇ ਵਿੱਚ ਸਮਝ ਲਿਆ ਹੈ ਕਿ ਦੁਬਿਧਾ ਹੈ ਕੀ ਤੇ ਉਹਨੂੰ ਦੂਰ ਕਿਵੇਂ ਕਰੀਦਾ ਹੈ, ਤੇ ਨਾਲ ਹੀ ਮਿਥੇ ਹੋਏ ਧਾਰਮਿਕ ਕਾਰਜਾਂ ਦੇ ਬਾਰੇ ਵੀ ਮਹੱਤਵਪੂਰਨ ਸਿੱਖਿਆਵਾਂ ਅਸੀਂ ਹਾਸਲ ਕੀਤੀਆਂ ਨੇ। ਉਮੀਦ ਕਰਦੇ ਹਾਂ ਇਹ ਸਾਰੀਆਂ ਸਿੱਖਿਆਵਾਂ ਤੁਹਾਡੇ ਮਨ ਦੇ ਉੱਤੇ ਜ਼ਰੂਰ ਅਸਰ ਕਰਨਗੀਆਂ। ਪ੍ਰਮਾਤਮਾ ਦੀ ਮਿਹਰ ਸਦਕਾ ਆਤਮਿਕ ਜੀਵਨ ਦੇ ਸਫ਼ਰ ਤੇ ਇੱਕ ਹੋਰ ਪੌੜੀ ਤੁਸੀਂ ਇਹਨਾਂ ਸਿੱਖਿਆਵਾਂ ਦੇ ਨਾਲ ਚੜ੍ਹੋਗੇ। ਇਸੇ ਅਰਦਾਸ ਬੇਨਤੀ ਦੇ ਨਾਲ ਹੀ ਇਸ ਵੀਡੀਓ ਦੀ ਕਰਦੇ ਹਾਂ ਜੀ ਸਮਾਪਤੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।